ਜ਼ਿਲ੍ਹਾ ਸੰਗਰੂਰ ਤੋਂ ਬਦਲ ਕੇ ਆਏ ਸਬ ਇੰਸਪੈਕਟਰ ਅਵਤਾਰ ਸਿੰਘ ਨੇ ਥਾਣਾ ਸਦਰ ਸਮਾਣਾ ਦੇ ਮੁਖੀ ਵਜੋਂ ਅਹੁਦਾ ਸੰਭਾਲਿਆ, ਜਿਸ ਦਾ ਸਮੂਹ ਸਟਾਫ ਨੇ ਫੁੱਲਾਂ ਦਾ ਬੁੱਕੇ ਦੇ ਕੇ ਸਵਾਗਤ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਨ੍ਹਾਂ ਕਿਹਾ ਕਿ ਸਮਾਣਾ ਦੇ ਨਾਲ ਲੱਗਦੇ ਪਿੰਡਾਂ ਵਿੱਚ ਕਿਸੇ ਵੀ ਗੈਰ ਸਮਾਜੀ ਅਨਸਰ ਨੂੰ ਪਨਪਣ ਨਹੀਂ ਦਿੱਤਾ ਜਾਏਗਾ। ਜੋ ਪਹਿਲਾਂ ਵੀ ਗੈਰ ਸਮਾਜੀ ਅਨਸਰ ਸਮਾਜ ਵਿਰੋਧੀ ਕਾਰਵਾਈਆਂ ਨੂੰ ਅੰਜਾਮ ਦੇ ਰਹੇ ਨੇ, ਉਹਨਾਂ ਨੂੰ ਜਲਦੀ ਹੀ ਲੋਕਾਂ ਦੇ ਸਹਿਯੋਗ ਨਾਲ ਕਾਬੂ ਕਰਕੇ ਇਲਾਕੇ ਨੂੰ ਭੈ ਮੁਕਤ, ਸਾਫ਼ ਸੁਥਰਾ, ਭ੍ਰਿਸ਼ਟਾਚਾਰ ਰਹਿਤ ਮਾਹੌਲ ਦਿੱਤਾ ਜਾਏਗਾ। ਇਸ ਮੌਕੇ ਗਾਜੇਵਾਸ ਚੌਕੀ ਮੁਖੀ ਕਸ਼ਮੀਰ ਸਿੰਘ, ਪ੍ਰੈਸ ਕਲੱਬ ਦੇ ਪ੍ਰਧਾਨ ਕੈਲਾਸ਼ ਸ਼ਰਮਾ, ਜਨਰਲ ਸੈਕਟਰੀ ਵਿਜੇ ਕੁਮਾਰ, ਸ਼ਸ਼ੀਪਾਲ ਜੈਨ, ਪੁਰਸ਼ੋਤਮ ਕੌਸ਼ਿਕ, ਜਸਵਿੰਦਰ ਸਿੰਘ ਦਰਦ, ਸੁਭਾਸ਼ ਚੰਦਰ, ਵਿਜੇ ਵਰਮਾ, ਭਾਰਤ ਭੂਸ਼ਣ ਗੋਇਲ, ਅਸ਼ੋਕ ਕੁਮਾਰ, ਹਰਜਿੰਦਰ ਜਵੰਦਾ, ਰਜਿੰਦਰ ਫਤਿਹਪੁਰ ਤੋਂ ਇਲਾਵਾ ਹੋਰ ਵੀ ਕਈ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਉਹ ਸਾਡੇ ਮਾਣਯੋਗ ਡੀਜੀਪੀ ਸਾਹਿਬ ਵੱਲੋਂ ਅਤੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਜੋ ਮੁਹਿੰਮਾਂ ਚਲਾਈ ਗਈ ਹੈ, ਜਾਂ ਕੋਈ ਸਾਡੇ ਏਰੀਏ ਦੇ ਵਿੱਚ ਕੋਈ ਮਾੜੇ ਅਨਸਰ, ਜੋ ਸ਼ਰਾਰਤੀ ਅਨਸਰ ਨੇ ਕਿ ਜੋ ਰਹਿੰਦੇ ਨੇਗੇ, ਜੋ ਕੋਈ ਮਾੜਾ ਕੰਮ ਕਰਦੇ ਨੇ, ਜਾਂ ਸਾਨੂੰ ਕੋਈ ਵੀ ਇਹੋ ਜਿਹੀ ਕੋਈ ਇਨਫੋਰਮੇਸ਼ਨ ਮਿਲਦੀ ਆ ਤਾਂ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਅਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਵਿੱਚ ਧੱਕਿਆ ਜਾਊਗਾ।
ਅੱਜ ਕੱਲ੍ਹ ਨਸ਼ੇੜੀਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਦੇ ਰਹੇ ਅੰਜਾਮ, ਤੁਸੀਂ ਕਿਵੇਂ ਰੋਕ ਕਰਵਾਓਗੇ?
ਬਿਲਕੁਲ ਜੀ। ਅਸੀਂ ਇਸ ਸੰਬੰਧੀ ਕਿ ਨਾ ਆਪਣੇ ਕਈ ਪਿੰਡਾਂ ਦੇ ਵਿੱਚ ਜਾਂ ਆਪਣੇ ਕੋਈ ਖਾਸ ਮੁਕਰਰ ਹੁੰਦੇ ਹੈਗੇ, ਅਸੀਂ ਪੈਦਾ ਕਰਾਂਗੇ। ਇਸ ਸੰਬੰਧੀ ਕੋਈ ਆਪਣੀ ਇਨਫੋਰਮੇਸ਼ਨ ਆਊਟਪੁੱਟ ਲੈ ਕੇ ਕਿਸੇ ਨੂੰ ਇਸ ਸੰਬੰਧੀ ਸਾਨੂੰ ਕੋਈ ਇਤਲਾਹ ਮਿਲਦੀ ਆ, ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊ ਇਸ ਮੈਟਰ 'ਤੇ।